ਜ਼ਮੀਨ ਜੱਟ ਦਾ ਗਹਿਣਾ ਹੁੰਦੀ ਹੈ। ਜ਼ਮੀਨ ਪਿੱਛੇ ਅਕਸਰ ਹੀ ਆਪਾਂ ਲੜਾਈ ਝਗੜੇ ਅਤੇ ਕਤਲ ਤੱਕ ਦੇ ਕਿੱਸੇ ਵੀ ਸੁਣਦੇ ਰਹਿੰਦੇ ਹਾਂ। ਠੀਕ ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਜੋ ਸੁਣ ਕੇ ਤੁਸੀਂ ਹੈਰਾਨ ਤੇ ਪਰੇਸ਼ਾਨ ਹੋ ਜਾਵੋਗੇ। ਗੱਲ ਸਾਹਮਣੇ ਆਈ ਹੈ ਫਰੀਦਕੋਟ ਦੇ ਪਿੰਡ ਸਿਰਸੜੀ ਤੋਂ, ਜਿੱਥੇ ਜ਼ਮੀਨ ਖਾਤਰ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ ਅਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸ ਔਰਤ ਦਾ ਕਤਲ ਉਸ ਦੇ ਪੁੱਤ ਨੇ ਨਹੀਂ, ਜੇਠ ਨੇ ਨਹੀਂ, ਦਿਓਰ ਨੇ ਨਹੀਂ, ਬਲਕਿ ਉਸ ਦੇ ਜੀਜੇ ਵੱਲੋਂ ਕੀਤਾ ਗਿਆ। ਪੂਰਾ ਮਾਮਲਾ ਇਹ ਹੈ ਕਿ ਫਰੀਦਕੋਟ ਦੇ ਪਿੰਡ ਸਿਰਸੜੀ ਦੀ ਵਸਨੀਕ ਇੱਕ ਔਰਤ, ਜਿਸ ਦਾ ਨਾਮ ਹਰਪ੍ਰੀਤ ਦੱਸਿਆ ਜਾ ਰਿਹਾ ਹੈ, ਉਸ ਦੇ ਘਰ ਤਿੰਨ ਬੱਚੇ ਸਨ, ਇੱਕ ਲੜਕੀ ਤੇ ਦੋ ਲੜਕੇ, ਅਤੇ ਉਸ ਦੀ ਭੈਣ ਘਰੇ ਕੋਈ ਵੀ ਔਲਾਦ ਨਾ ਹੋਣ ਕਰਕੇ ਹਰਪ੍ਰੀਤ ਨੇ ਤਰਸ ਵਜੋਂ ਆਪਣਾ ਇੱਕ ਪੁੱਤ ਆਪਣੀ ਭੈਣ ਨੂੰ ਦੇ ਦਿੱਤਾ। ਉਸਨੇ ਤੇ ਇੱਕ ਰਿਸ਼ਤੇ ਦਾ ਫਰਜ਼ ਨਿਭਾਇਆ, ਇਨਸਾਨੀਅਤ ਦੇ ਨਾਤੇ ਆਪਣਾ ਇੱਕ ਪੁੱਤ, ਆਪਣੇ ਜਿਗਰ ਦਾ ਟੋਟਾ ਆਪਣੀ ਭੈਣ ਨੂੰ ਦੇ ਦਿੱਤਾ, ਪਰ ਉੱਥੇ ਹੀ ਉਸ ਦੇ ਜੀਜੇ ਦੀ ਅੱਖ ਵੀ ਉਸ ਦੀ ਜ਼ਮੀਨ ਉੱਤੇ ਚਲੀ ਗਈ। ਉਸ ਨੂੰ ਇਹ ਸੀ ਕਿ ਉਸਨੇ ਪੁੱਤ ਤਾਂ ਲੈ ਹੀ ਲਿਆ, ਕਿਸੇ ਨਾ ਕਿਸੇ ਤਰੀਕੇ ਉਸ ਤੋਂ ਪੁੱਤ ਲੈ ਲਿਆ, ਕਿਉਂ ਨਾ ਉਹਦੇ ਹਿੱਸੇ ਦੀ ਆਈ ਜ਼ਮੀਨ ਵੀ ਉਸ ਨੂੰ ਮਿਲ ਜਾਵੇ। ਪਰ ਮਾਮਲਾ ਇੱਥੇ ਖਤਮ ਨਹੀਂ ਹੋਇਆ। ਹਰਪ੍ਰੀਤ ਕੌਰ ਦੀਆਂ ਮੁਸੀਬਤਾਂ ਉਦੋਂ ਵੱਧ ਗਈਆਂ ਜਦੋਂ ਅਚਾਨਕ ਹੀ ਉਸ ਦੇ ਕੋਲ ਜਿਹੜਾ ਉਸਨੇ ਆਪਦੇ ਕੋਲ ਇੱਕ ਪੁੱਤ ਰੱਖਿਆ ਸੀ, ਉਸ ਦੀ ਅਚਾਨਕ ਹੀ ਮੌਤ ਹੋ ਜਾਂਦੀ ਹੈ। ਉਸ ਦੇ ਪੁੱਤ ਦੀ ਮੌਤ ਹੋਣ ਤੋਂ ਬਾਅਦ ਜੀਜੇ ਨੂੰ ਇਹ ਹੁੰਦਾ ਕਿ ਉਸ ਦਾ ਆਪਦਾ ਤਾਂ ਕੋਈ ਔਲਾਦ ਰਹੀ ਨਹੀਂ, ਆਪਦਾ ਪੁੱਤ ਰਿਹਾ ਹੀ ਨਹੀਂ, ਹੁਣ ਜੋ ਉਸ ਦੀ ਧੀ ਆ ਉਹ ਇਸ ਜ਼ਮੀਨ ਦਾ ਕੀ ਕਰੇਗੀ? ਸੋ ਉਸ ਦਾ ਇਹ ਇਰਾਦਾ ਸੀ ਕਿ ਕਾਸ਼ ਕਿਤੇ ਉਹਨੂੰ ਪੂਰੀ ਦੀ ਪੂਰੀ ਹੀ ਜ਼ਮੀਨ ਮਿਲ ਜਾਵੇ। ਇਸੇ ਨੂੰ ਚੱਲਦੇ ਪਹਿਲੇ ਵੀ ਉਹਨਾਂ ਦੇ ਕਈ ਝਗੜੇ ਮਾਮੂਲੀ ਹੁੰਦੇ ਰਹੇ ਹੋਣਗੇ, ਵਿਵਾਦ ਹੁੰਦੇ ਰਹੇ ਹੋਣਗੇ, ਪਰ ਨੌਬਤ ਇੱਥੋਂ ਤੱਕ ਆ ਗਈ। ਪੂਰੀ ਗੱਲ ਉਦੋਂ ਵਧੀ ਜਦੋਂ ਜ਼ਮੀਨ ਦੇ ਰੌਲੇ ਦੇ ਚੱਲਦੇ ਦੋਨੋਂ ਜਣੇ ਖੇਤ ਇਕੱਠੇ ਹੁੰਦੇ ਆ ਅਤੇ ਜੋ ਗੁਰਮੁਖ ਸਿੰਘ ਨਾਮ ਦਾ ਵਿਅਕਤੀ, ਜੀਜਾ ਗੁਰਮੁਖ ਸਿੰਘ, ਹਰਪ੍ਰੀਤ ਕੌਰ ਦੇ ਕਹੀ ਨਾਲ ਐਨੇ ਵਾਰ ਕਰਦਾ ਕਿ ਉਹ ਬਹੁਤ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੀ ਆ। ਉਸ ਨੂੰ ਇਲਾਜ ਲਈ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਰੈਫਰ ਕਰ ਦਿੱਤਾ ਜਾਂਦਾ, ਜਿੱਥੇ ਉਹ ਜ਼ਖਮਾਂ ਦੀ ਤਾੜ ਨਾ ਸਹਾਰਦੇ ਹੋਏ ਉਸ ਦੀ ਮੌਤ ਹੋ ਜਾਂਦੀ ਹੈ।
ਟਰੇਸ ਹੋਇਆ ਜੀ ਫਰੀਦਕੋਟ ਸਬ ਡਿਵੀਜ਼ਨ ਦਾ। ਸੋ ਇਹ ਚ F I R number seventy under section ਤਿੰਨ ਸੌ ਦੋ, ਤਿੰਨ ਸੌ ਛੱਬੀ, ਤਿੰਨ ਸੌ ਤੇਈ, ਚੌਵੀ, ਤਿੰਨ ਸੌ ਚੌਵੀ, ਚਾਰ ਸੌ ਸੰਤਾਲੀ, ਚੌਂਤੀ ਆਈ ਪੀ ਸੀ ਰਜਿਸਟਰ ਹੋਈ ਸੀ ਪੀ ਐਸ ਸਦਰ ਫਰੀਦਕੋਟ, ਡੇਟਡ ਸਤਾਈ ਪੰਜ ਚੌਵੀ, on the statements of Gursharanpreet Kaur. ਇਹ 'ਚ ਇੱਕ ਪ੍ਰਾਪਰਟੀ ਡਿਸਪਿਊਟ ਸੀ, ਲੈਂਡ ਦੀ ਓਨਰਸ਼ਿਪ ਨੂੰ ਲੈ ਕੇ ਡਿਸਪਿਊਟ ਸੀ ਤੇ ਅ, ਅ, ਜਿਹੜਾ ਹੈਗਾ ਇਹ 'ਚ ਅ, ਜਿਹੜੀ ਦੂਜੀ ਪਾਰਟੀ ਹੈ, ਆਪੋਜ਼ਿਟ ਪਾਰਟੀ, ਇਹਨਾਂ ਨੇ ਜਦੋਂ ਲੈਂਡ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਆਪਸ 'ਚ ਇੱਕ ਟਸਲ ਹੋਈ, ਇੰਜਰੀਜ਼ ਹੋਈ ਔਰ ਫਿਰ ਜਿਹੜੀ ਇਹ ਡਿਸੀਜ਼ਡ ਹੈ ਇਹਨੂੰ ਸੱਟਾਂ ਵੱਜ ਗਈਆਂ ਹੈਗੀਆਂ ਔਰ ਅਨਫੋਰਚੂਨੇਟਲੀ ਗਿਆਰਾਂ ਅਗਸਤ ਨੂੰ after treatment, even after treatment, ਉਹਨਾਂ ਦੀ ਡੈਥ ਹੋ ਗਈ। ਸੋ ਫੈਮਿਲੀ ਨੇ ਬਾਈ ਨੇਮ ਦੋ ਐਕਿਊਜ਼ਡ ਦੇ ਬਾਰੇ ਅ, ਜਿਹੜਾ ਸਾਨੂੰ ਦੱਸਿਆ। ਅ, ਫਰੀਦਕੋਟ ਪੁਲਿਸ ਨੇ ਇੱਕ ਪ੍ਰੌਮਪਟ ਐਕਸ਼ਨ ਲੈਂਦੇ ਹੋਏ ਕਾਫੀ ਮਿਹਨਤ ਤੋਂ ਬਾਅਦ ਉਨ ਦੋਨੋਂ ਐਕਿਊਜ਼ਡ ਨੂੰ ਟਰੇਸ ਕਰਕੇ ਉਹਨੂੰ ਅਰੈਸਟ ਕੀਤਾ ਹੈ and the family is also now satisfied with the police action. So ਜਿਹੜੇ ਐਕਿਊਜ਼ਡ ਅਰੈਸਟਡ ਨੇ, ਉਹਨਾਂ ਦੇ ਡਿਟੇਲਸ ਹੈਗੇ ਗੁਰਮੁਖ ਸਿੰਘ ਸਨ of Kartar Singh, and Sukhmeet Singh, son of Balbir Singh. ਔਰ ਇਹ ਇਹਨਾਂ ਤੇ ਕੋਲ ਜਿਹੜਾ ਮੋਟਰਸਾਈਕਲ ਸੀ, ਉਹ ਵੀ that has also been rounded up. So I would like to specially commend uh, D S P Faridkot and under the supervision of S P D ਔਰ ਜਿਹੜੀ ਸਾਡੀ S H Os ਦੀ ਤੇ C I A ਦੀ ਪੂਰੀ ਟੀਮ ਹੈਗੀ, ਉਹਨਾਂ ਨੇ ਕਾਫੀ ਅਕੰਪਲਿਸਸ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਇਨ ਦੋਨੋਂ ਐਕਿਊਜ਼ਡ ਨੂੰ ਰਾਉਂਡ ਅਪ ਕੀਤਾ ਹੈ and we have tried to assuage a sense of justice to the family.
Madam, ਇਹਦੇ ਜਿਹੜੀ ਮ੍ਰਿਤਕ ਮਹਿਲਾ ਸੀਗੀ, ਇਹ ਦੱਸਿਆ ਜਾ ਰਿਹਾ ਕਿ ਉਹਦਾ ਇੱਕ ਰਿਲੇਸ਼ਨਸ਼ਿਪ, ਮਤਲਬ ਕੋਈ ਜੀਜਾ ਜਾਂ ਕੋਈ ਇਸ ਤਰ੍ਹਾਂ ਰਿਸ਼ਤੇਦਾਰੀ ਵੀ ਸੀਗੀ ਔਰ ਅ, ਜ਼ਮੀਨੀ ਵਿਵਾਦ ਦੇ ਚਲਦੇ ਜਿਹੜਾ ਹੋਇਆ।
ਜੀ, ਜ਼ਮੀਨੀ ਵਿਵਾਦ ਹੈ। ਦੇਖੀਏ, ਕਿਸੇ ਦੀ ਪਰਸਨਲ ਲਾਈਫ ਤੇ ਮੈਂ ਕਮੈਂਟ ਕਰਨਾ ਉਚਿਤ ਨਹੀਂ ਸਮਝਦੀ ਹਾਂ। Main crux of the matter ਯਹੀ ਹੈ ਕਿ ਇੱਕ ਲੌਂਗ ਸਟੈਂਡਿੰਗ ਪ੍ਰਾਪਰਟੀ ਡਿਸਪਿਊਟ ਸੀ, ਜਿਹਦੇ 'ਚ ਇਹਨਾਂ ਦੀ ਆਪਸ 'ਚ ਇੱਕ ਟਸਲ ਹੋਈ। ਅ, ਜਿਹੜੀ ਮ੍ਰਿਤਕ ਮਹਿਲਾ ਹੈ, ਉਹਨੂੰ ਫਿਰ ਉਸ ਅ, ਜਦੋਂ ਉਹ ਕਬਜ਼ਾ ਕਰਨ ਦੀ ਨੀਅਤ ਨਾਲ ਉੱਥੇ ਗਏ ਤਾਂ ਉਸ 'ਚ ਇਹਨੂੰ ਸੱਟ ਵੱਜ ਗਈ and she passed. So we have registered F I R and we have arrested.